ਆਹ ਵੇਖ ਲਓ, ਹਾਜ਼ਰੀ ਕਿਸੇ ਬੰਦੇ ਨੇ ਨਹੀਂ ਲਾਈ ਗਈ ਸਾਡੀ। ਹਜੇ ਤੱਕ ਸੈਕਟਰੀ ਪਹੁੰਚਿਆ ਨਹੀਂ ਹਾਜ਼ਰੀ ਲਾਉਣ ਇੱਥੇ। ਸਾਡੀ ਆਈਡੀ ਕੱਟੀ ਗਈ ਆ, ਇੰਨੇ ਬੰਦੇ ਕੰਮ ਤੇ ਲੱਗੇ ਪਏ ਸਾਡੇ।
ਇਹਦੇ ਕੋਈ ਸੈਕਟਰੀ ਵਗੈਰਾ ਨਹੀਂ ਆਇਆ ਸੁਬਾਹ ਦਾ?
ਨਾ ਨਾ, ਕੋਈ ਸੈਕਟਰੀ ਨਹੀਂ ਆਇਆ। ਹੁਣ ਹਾਰ ਕੇ ਤੇ ਸਰਪੰਚ ਨੂੰ ਸਦਾਇਆ।
ਅੱਛਾ ਜੀ, ਮੌਜੂਦਾ ਨੂੰ ਕਿ?
ਨਹੀਂ ਨਹੀਂ, ਪੁਰਾਣੇ ਨੂੰ ਜੀ, ਪੁਰਾਣੇ ਨੂੰ।
ਅੱਛਾ ਜੀ।
ਹਾਂ, ਸਾਬਕਾ ਸਰਪੰਚ ਨੂੰ ਸੱਦਿਆ।
ਠੀਕ ਹੈ ਜੀ।
ਉਹ ਆਇਆ, ਉਹ ਆ ਕੇ ਤੇ ਉਹਨੇ ਆਖਿਆ ਵੀ ਕਿਹੜਾ ਕੰਮ ਸ਼ੁਰੂ ਕਰੋ।
ਹਾਂਜੀ।
ਕੋਈ ਨਹੀਂ, ਮੈਂ ਇੱਥੇ ਹੀ ਆ, ਸੈਕਟਰੀ ਨੂੰ ਸੱਦ ਕੇ ਹਾਜ਼ਰੀ ਲਵਾਵਾਂਗੇ।
ਠੀਕ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ?
ਹਾਂ, ਉਹਨਾਂ ਨੇ ਵਿਸ਼ਵਾਸ ਦਵਾਇਆ। ਹੁਣ ਵੇਖੋ, ਹੁਣ ਕਿਹੜਾ ਕੰਮ ਸ਼ੁਰੂ ਕਰਤਾ ਹੈ।
ਨਹੀਂ, ਇਹ ਕਿਤੇ ਨਾ ਕਿਤੇ ਸਿਆਸੀ ਮਸਲਾ ਨਹੀਂ ਲੱਗ ਰਿਹਾ ਜੀ?
ਪੂਰਾ ਪੂਰਾ ਸਿਆਸੀ ਮਸਲਾ ਹੈਗਾ ਜੀ।
ਕਿਉਂਕਿ
ਅੱਗੇ ਵੀ ਅਸੀਂ ਗਏ ਸੀਗੇ ਦਫ਼ਤਰ ਦੇ, ਜਾ ਕੇ ਆਏ ਹਾਂ। ਪਹਿਲਾਂ ਤਾਂ ਕਿੰਨਾ ਚਿਰ ਹੋ ਗਿਆ, ਬਾਕੀ ਸਾਰੇ ਪਿੰਡਾਂ 'ਚ ਕੰਮ ਚੱਲੀ ਜਾਂਦਾ ਤੇ ਸਾਡੇ ਆਨੰਦਗੜ੍ਹ ਦੇ ਵਿੱਚ ਕੰਮ ਬੰਦ ਸੀਗਾ। ਜੇ ਇਹ ਸਾਰੇ ਨਰੇਗਾ ਵਾਲੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਦਫ਼ਤਰ ਤੇ 'ਚ ਗਏ ਤੇ ਫੇਰ ਜਾ ਕੇ ਦਫ਼ਤਰ ਵਾਲੇ ਮੰਨੇ, ਫੇਰ ਜਾ ਕੇ ਕੰਮ ਸ਼ੁਰੂ ਹੋਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਮਸਲਾ ਪਿੰਡ ਨੰਦਗੜ੍ਹ ਦਾ ਨਰੇਗਾ ਦਾ। ਹਾਜ਼ਰੀ ਨਹੀਂ ਲੱਗੀ, ਫਿਰ ਵੀ ਲੇਬਰ ਕਰ ਰਹੀ ਕੰਮ, ਤੇ ਹਾਜ਼ਰੀ ਵਾਲੇ ਬੰਦੇ ਦੀ ਜਿਹੜੀ
ਹਾਜ਼ਰੀ ਕਿਸੇ ਨੇ ਨਹੀਂ ਲਾਈ ਗਈ, ਇੰਨੇ ਬੰਦੇ ਸਾਡੇ ਕੰਮ ਤੇ ਲੱਗੇ ਪਏ ਆ ਜੀ। ਆਹ ਵੇਖ ਲਓ, ਹਾਜ਼ਰੀ ਕਿਸੇ ਬੰਦੇ ਨੇ ਨਹੀਂ ਲਾਈ ਗਈ ਸਾਡੀ। ਹਜੇ ਤੱਕ ਸੈਕਟਰੀ ਪਹੁੰਚਿਆ ਨਹੀਂ ਹਾਜ਼ਰੀ ਲਾਉਣ ਇੱਥੇ। ਸਾਡੀ ਆਈਡੀ ਕੱਟੀ ਗਈ ਆ, ਇੰਨੇ ਬੰਦੇ ਕੰਮ ਤੇ ਲੱਗੇ ਪਏ ਸਾਡੇ। ਆਹ ਨਿਗਾਹ ਮਾਰਦੇ ਕੈਮਰੇ ਵਾਲਾ ਵੀ ਸਾਰੇ ਘੁਮਾ ਦੇ ਵੀ ਇੰਨੇ ਬੰਦੇ ਕੰਮ ਤੇ ਲੱਗੇ ਪਏ, ਹਾਜ਼ਰੀ ਵਾਲਾ ਹਜੇ ਤੱਕ ਪਹੁੰਚਿਆ ਨਹੀਂ ਇੱਥੇ ਕੋਈ।
ਨਹੀਂ, ਆਈਡੀ ਦਾ ਪਤਾ ਲੱਗਿਆ ਆਈਡੀ ਕਿਉਂ ਕੱਟਤੀ?
ਆਈਡੀ ਕੱਲ ਚੱਲਦੀ ਸੀਗੀ, ਰਾਤ ਨੂੰ ਪਤਾ ਨਹੀਂ ਕਿਹੜੀ ਵਜ੍ਹਾ ਨਾਲ ਕੱਟੀ ਆ, ਸਿਆਸੀ ਦਬਾਅ 'ਚ ਆ ਕੇ ਕੱਟੀ ਇਹਨਾਂ ਨੇ। ਇਹਨਾਂ ਨੇ ਸਿਆਸੀ ਦਬਾਅ ਬਣਾਇਆ ਸੈਕਟਰੀਆਂ ਤੇ ਤੇ ਕੱਟਤੀ ਆਈਡੀ।
ਤੇ ਮਸਲੇ ਦਾ ਹੱਲ ਇਹਦਾ ਜੀ?
ਮਸਲੇ ਦਾ ਹੱਲ ਲੋਕਾਂ ਦੇ ਨਾਲ ਹੀ ਹੋਣਾ ਜੀ, ਜਨਤਾ ਦੇ ਨਾਲ ਹੀ। ਜਨਤਾ ਨੇ ਕਰਨਾ ਇਹ ਮਸਲੇ ਦਾ ਹੱਲ। ਜਨਤਾ ਜਿਹੜੇ ਪਾਸੇ ਖੜੂਗੀ ਉਸੇ ਪਾਸੇ ਆਈਡੀ ਬਣ ਕੇ ਹਾਜ਼ਰੀ ਲੱਗੂਗੀ।
ਨਹੀਂ, ਆਈਡੀ ਕਟਾਉਣ ਦਾ ਕੋਈ ਰੀਜਨ ਨਹੀਂ ਦੱਸਿਆ ਇਹਨਾਂ ਨੇ ਵੀ ਕਿਉਂ ਕਟਾਤੀ?
ਰੀਜਨ ਉਹ ਆਂਹਦੇ ਵੀ ਸਾਡਾ ਬੰਦਾ ਹਾਜ਼ਰੀ ਲਾਊਗਾ ਜ਼ਿਮੀਂਦਾਰ ਆ ਕੇ, ਅਸੀਂ ਜ਼ਿਮੀਂਦਾਰ ਤੋਂ ਕਿਸੇ ਤੋਂ ਹਾਜ਼ਰੀ ਨਹੀਂ ਲਵਾਉਣੀ ਕਿ ਸਾਡਾ ਬੰਦਾ ਆਪਦਾ ਹਾਜ਼ਰੀ ਲਾਊਗਾ।
ਤੇ ਨਰੇਗਾ 'ਚ ਜ਼ਿਮੀਂਦਾਰ ਹਾਜ਼ਰੀ ਲਾ ਸਕਦਾ ਜੀ?
ਨਹੀਂ ਜੀ, ਕਿਸੇ ਹਾਲਤ ਨਹੀਂ ਲਾ ਸਕਦਾਗਾ। ਇਹ ਇਹਨਾਂ ਨੂੰ ਇਹੀ ਤਾਂ ਅਸੀਂ ਜਵਾਬ ਦੇ ਰਹੇ ਹਾਂ ਵੀ ਦੱਸੋ ਸਾਨੂੰ ਵੀ ਸਾਡੀ ਆਈਡੀ ਕਿਉਂ ਕੱਟੀ ਆ ਤੇ ਸਾਡਾ ਬੰਦਾ ਕਿਉਂ ਹਾਜ਼ਰੀ ਤੋਂ ਹਟਾਇਆ।
ਨਾਲੇ ਪੰਦਰਾਂ ਵਰੇ ਹੋ ਗਏ ਇਸ ਕੰਮ ਚੱਲਦੇ ਨੂੰ। ਅੱਗੇ ਤਾਂ ਕਿਸੇ ਨੇ ਕੀਤੀ ਨੀ, ਬੋਧਰਾਂ ਦਾ ਚੱਲਦਾ ਸੀ, ਸਾਡਾ ਵੀ ਚੱਲਦਾ ਸੀ, ਕਿਸੇ ਨੇ ਕੋਈ ਇਤਰਾਜ਼ ਨਹੀਂ ਸੀ ਕਰਦਾ ਤੇ ਹੁਣ ਹੀ ਨਵਾਂ ਕੰਮ ਹੋਇਆ।
ਅਸੀਂ ਅੱਗੇ ਦੋ ਪਾਰਟੀਆਂ ਦਾ ਕੰਮ ਚੱਲੀ ਗਿਆ, ਅਸੀਂ ਕੰਮ ਬੰਦ ਨਹੀਂ ਕੀਤਾਗਾ। ਅਸੀਂ ਉਹ ਆਪਦੀ ਹਾਜ਼ਰੀ ਲਾਈ ਗਿਆ, ਅਸੀਂ ਆਪਦੀ ਲਾਈ ਗਏ।
ਹਾਂ,
ਇਹਨਾਂ ਨੇ ਨਵੀਂ ਸਰਪੰਚੀ ਜਿੱਤ ਕੇ ਤੇ ਸਿਆਸੀ ਦਬਾਅ 'ਚ ਆ ਕੇ ਆਈਡੀ ਕਟਾਈ ਸਾਡੀ।
ਤੇ ਫਿਰ ਤਾਂ ਗਰੀਬਾਂ ਨੂੰ ਮਾਰਨ ਤੇ ਤੁਰ ਜਾਣਗੇ।
ਅੱਛਾ, ਨਹੀਂ ਪਿਛਲੀ ਪਾਰਟੀ 'ਚ ਕੋਈ ਪੱਖਪਾਤ ਨਹੀਂ ਹੋਇਆ?
ਉਹਦੇ 'ਚ ਕੋਈ ਪੱਖਪਾਤ ਨਹੀਂ ਹੋਇਆ।
ਹਾਂ।
ਉਹ ਬੋਧਰਾ ਆਪਦੀ ਹਾਜ਼ਰੀ ਲਾਉਂਦਾ ਸੀ, ਅਸੀਂ ਆਪਦੇ ਬੰਦਿਆਂ ਦੀ ਹਾਜ਼ਰੀ ਲਾਉਂਦੇ ਸੀਗੇ। ਜਿੰਨੇ ਉਹਦੇ ਨਾਲ ਜਾਂਦੇ ਸੀ, ਅਸੀਂ ਕਦੇ ਉਹਨਾਂ ਨੂੰ ਐ ਨਹੀਂ ਕਿਹਾ ਵੀ ਸਾਡੇ ਨਹੀਂ ਆਓ ਜਾਂ ਨਾ ਆਓ।
ਮਤਲਬ ਕਿ ਪਿੰਡ ਦਾ ਵਿਕਾਸ ਬਾਰੇ ਚੱਲਦਾ ਰਿਹਾ ਕੰਮ।
ਹਾਂ, ਪਿੰਡ ਦਾ ਵਿਕਾਸ ਅਸੀਂ ਤਾਂ ਵੀ ਹੋਵੇ, ਕੰਮ ਹੋਵੇ, ਗਰੀਬਾਂ ਦੇ ਘਰੇ ਪੈਸੇ ਆਉਣੇ ਆ, ਇਹ ਅਸੀਂ ਕੋਈ ਘਰੋਂ ਨਹੀਂ ਦੇਣੇਗੇ।
ਕੋਈ ਇਹਨਾਂ ਨੇ ਨਹੀਂ ਦੇਣੇ।
ਸਰਕਾਰ ਨੇ ਦੇਣੇ ਆ। ਕੰਮ ਚੱਲੇ, ਗਰੀਬਾਂ ਦਾ ਕੰਮ ਕਰਨ। ਇਹਦੇ 'ਚ ਕੋਈ ਇਹ ਥੋੜਾ ਵੀ ਕਿਸੇ ਨੇ ਘਰੋਂ ਦੇਣੇ ਆਪਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਦਾ ਮਸਲਾ ਨਰੇਗਾ ਦਾ ਕੀ ਬਣਿਆ ਜੀ?
ਨਰੇਗਾ ਦਾ ਤਾਂ ਬਣਨਾ ਕੀ ਸੀ, ਜਿਉਂ ਤੜਕੇ ਦੇ ਆਏ ਬੈਠੇ ਆ। ਹਾਜ਼ਰੀ ਵਾਲਾ ਜਿਹੜਾ ਬੰਦਾ ਸੀਗਾ,
ਹਾਂਜੀ।
ਉਹਦੀ ਆਈਡੀ ਕੱਟਤੀ। ਆਈਡੀ ਕੱਟਣ ਕਰਕੇ ਬੈਠੇ ਆ ਵੀ ਹਾਜ਼ਰੀ ਲੱਗੂਗੀ ਤਾਂ ਕੰਮ ਤੇ ਲੱਗਾਂਗੇ।
ਨਹੀਂ ਤੇ ਕੋਈ ਸੈਕਟਰੀ ਵਗੈਰਾ ਨਹੀਂ ਆਇਆ ਸੁਬਾਹ ਦਾ?
ਨਾ ਨਾ, ਕੋਈ ਸੈਕਟਰੀ ਨਹੀਂ ਆਇਆ। ਹੁਣ ਹਾਰ ਕੇ ਤੇ ਸਰਪੰਚ ਨੂੰ ਸਦਾਇਆ।
ਅੱਛਾ ਜੀ, ਮੌਜੂਦਾ ਨੂੰ ਕਿ?
ਨਹੀਂ ਨਹੀਂ, ਪੁਰਾਣੇ ਨੂੰ ਜੀ, ਪੁਰਾਣੇ ਨੂੰ।
ਅੱਛਾ ਜੀ।
ਹਾਂ, ਸਾਬਕਾ ਸਰਪੰਚ ਨੂੰ ਸੱਦਿਆ।
ਠੀਕ ਹੈ ਜੀ।
ਉਹ ਆਇਆ, ਉਹ ਆ ਕੇ ਤੇ ਉਹਨੇ ਆਖਿਆ ਵੀ ਕਿਹੜਾ ਕੰਮ ਸ਼ੁਰੂ ਕਰੋ।
ਹਾਂਜੀ।
ਕੋਈ ਨਹੀਂ, ਮੈਂ ਇੱਥੇ ਹੀ ਆ, ਸੈਕਟਰੀ ਨੂੰ ਸੱਦ ਕੇ ਹਾਜ਼ਰੀ ਲਵਾਵਾਂਗੇ।
ਠੀਕ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ?
ਹਾਂ, ਉਹਨਾਂ ਨੂੰ ਵਿਸ਼ਵਾਸ ਦਵਾਇਆ। ਹੁਣ ਵੇਖੋ, ਹੁਣ ਕਿਹੜਾ ਕੰਮ ਸ਼ੁਰੂ ਕਰਤਾ ਹੈ।
ਨਹੀਂ, ਇਹ ਕਿਤੇ ਨਾ ਕਿਤੇ ਸਿਆਸੀ ਮਸਲਾ ਨਹੀਂ ਲੱਗ ਰਿਹਾ ਜੀ?
ਪੂਰਾ ਪੂਰਾ ਸਿਆਸੀ ਮਸਲਾ ਹੈਗਾ ਜੀ।
ਕਿਉਂਕਿ
ਅੱਗੇ ਵੀ ਅਸੀਂ ਗਏ ਸੀਗੇ, ਦਫ਼ਤਰ ਦੇ ਜਾ ਕੇ ਆਏ ਹਾਂ। ਪਹਿਲਾਂ ਤਾਂ ਕਿੰਨਾ ਚਿਰ ਹੋ ਗਿਆ, ਬਾਕੀ ਸਾਰੇ ਪਿੰਡਾਂ 'ਚ ਕੰਮ ਚੱਲੀ ਜਾਂਦਾ ਤੇ ਸਾਡੇ ਆਨੰਦਗੜ੍ਹ ਦੇ ਵਿੱਚ ਕੰਮ ਬੰਦ ਸੀਗਾ। ਜੇ ਇਹ ਸਾਰੇ ਨਰੇਗਾ ਵਾਲੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਦਫ਼ਤਰ ਤੇ 'ਚ ਗਏ ਤੇ ਫਿਰ ਜਾ ਕੇ ਦਫ਼ਤਰ ਵਾਲੇ ਮੰਨੇ, ਫਿਰ ਜਾ ਕੇ ਕੰਮ ਸ਼ੁਰੂ ਹੋਇਆ। ਤੇ ਜੇ ਕੰਮ ਸ਼ੁਰੂ ਹੋਇਆ ਵੀ ਅੱਜ ਸ਼ੁਰੂ, ਮਸਰੌਲ ਕੱਲ੍ਹ ਆਇਆ, ਤੇ ਇੱਥੇ ਫਿਰ ਹਾਜ਼ਰੀ ਜਿਹੜਾ ਬੰਦਾ ਅੱਗੇ ਅਭੀ ਹਾਜ਼ਰੀ ਲਾਉਂਦਾ ਸੀ, ਉਹਦੀ ਆਈਡੀ ਕੱਟਤੀ। ਹੁਣ ਹਾਜ਼ਰੀ ਉਹ ਅੱਗੇ ਲਾ ਦਿੰਦਾ ਸੀਗਾ, ਹੁਣ ਆਈਡੀ ਚੱਲਦੀ ਨਹੀਂ ਤੇ ਹਾਜ਼ਰੀ ਕਿੱਥੋਂ ਲੱਗੇ? ਹੁਣ ਸੈਕਟਰੀ
ਹੂੰ, ਹਾਜ਼ਰੀ ਜਿੰਨਾ ਚਿਰ ਨਾ ਲੱਗੀ ਫਿਰ ਕੋਈ ਖਾਤੇ 'ਚ ਵੀ ਗਰੀਬ ਬੰਦੇ ਦੇ ਕੁਝ ਨਹੀਂ ਆਉਣਾ ਜੀ।
ਫੇਰ ਤਾਂ ਸਾਡੀਆਂ ਦਿਹਾੜੀਆਂ ਕਾਹਦੀਆਂ ਜੀ, ਇਹ ਬਸ ਐਵੇਂ ਹੀ ਹੈ।
ਹਾਂਜੀ।
ਹੂੰ ਜੇ ਹੁਣ ਸੈਕਟਰੀ ਆਊਗਾ ਤਾਂ ਹਾਜ਼ਰੀ ਲਾਊ, ਫਿਰ ਸਾਡੀ ਹਾਜ਼ਰੀ ਖਾਤੇ 'ਚ ਚੜ੍ਹਨੀ। ਅਸੀਂ ਉਡੀਕਦੇ ਹਾਂ ਬਸ ਹੋਰ ਅੱਧਾ ਘੰਟਾ ਘੰਟਾ, ਜੇ ਤਾਂ ਆ ਗਿਆ ਸੈਕਟਰੀ ਠੀਕ ਆ, ਤੇ ਨਹੀਂ ਤਾਂ ਫਿਰ ਅਸੀਂ ਸਾਰੇ ਬੰਦੇ ਟਰਾਲੀਆਂ ਭਰ ਕੇ ਅਸੀਂ ਬੀਡੀਓ ਦਫ਼ਤਰ ਜਾਵਾਂਗੇ, ਜਾ ਕੇ ਉੱਥੇ ਆਖਾਂਗੇ ਸਾਡੀ ਹਾਜ਼ਰੀ ਇੱਥੇ ਰੱਖ।
ਹਾਂਜੀ, ਕੋਈ ਐਕਸ਼ਨ ਤਾਂ ਲੈਣਾ ਹੀ ਪਊਗਾ ਜੀ।
ਹਾਂ, ਐਕਸ਼ਨ ਲੈਣਾ ਪੈਣਾ ਜੀ, ਪੂਰਾ ਐਕਸ਼ਨ ਲਵਾਂਗੇ ਅਸੀਂ। ਇਸੇ ਕਰਕੇ ਹੀ ਆਪਦਾ ਇੰਨਾ ਚਿਰ ਆਪਦਾ ਕਰਦੇ ਉਡੀਕਦੇ ਹਾਂ ਕਿ ਦਸ ਸਾਢੇ ਦਸ ਤੱਕ ਜੇ ਤਾਂ ਸੈਕਟਰੀ ਆਉਂਦਾ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਦਫ਼ਤਰ ਦੀ ਵੱਲ ਤਿਆਰੀ ਕਰਾਂਗੇ।
ਤੇ ਹੁਣ ਅੱਗੇ ਵੀ ਅਸੀਂ ਗੱਲ ਕੀਤੀ ਇੱਕ ਦੋ ਬੰਦਿਆਂ ਨਾਲ, ਕਹਿੰਦੇ ਵੀ ਅੱਠ ਵਜੇ ਦੇ ਅਸੀਂ ਕੰਮ ਤੇ ਆਏ ਆ, ਕੰਮ ਚੱਲੀ ਜਾਂਦਾ।
ਹਾਂ, ਅਸੀਂ ਅੱਠ ਵਜੇ ਦੇ ਬੈਠੇ ਸੀ। ਹੁਣ ਸਾਰੇ ਰੋਟੀਆਂ ਨਿਓ ਉਡੀਕੀ ਜਾਂਦੇ ਵੀ ਹਾਜ਼ਰੀ ਲੱਗੇ ਤਾਂ ਰੋਟੀ ਖਾ ਕੇ ਫਿਰ ਕੰਮ ਤੇ ਕਰੀਏ।
ਹਾਂਜੀ।
ਹੁਣ ਜਿੰਨਾ ਚਿਰ ਹਾਜ਼ਰੀ ਨਹੀਂ ਲੱਗਦੇ, ਓਨਾ ਚਿਰ ਕਿਸੇ ਕੇ ਪਾਸੇ ਹੋਣ ਜੋਗਾ ਨਹੀਂ ਕੰਮ। ਹੁਣ ਇਸੇ ਕਰਕੇ ਹੀ ਹੈ ਵੀ ਹੁਣ ਅਸੀਂ ਉਡੀਕੀ ਜਾਂਦੇ ਵੀ ਕਦੋਂ ਸੈਕਟਰੀ ਆਵੇ।
ਨਹੀਂ, ਇਹ ਮਸਲੇ ਦਾ ਫਿਰ ਸਹੀ ਹੱਲ ਕੀ ਹੈ ਜੀ?
ਫਿਰ ਹੱਲ ਤੇ ਇਹੀ ਹੈ ਜੀ, ਜਿਵੇਂ ਅੱਗੇ ਨਰੇਗਾ ਚੱਲੀ ਜਾਂਦੀ ਸੀ, ਸਾਰੇ ਪਿੰਡਾਂ 'ਚ ਚੱਲੀ ਜਾਂਦੀ, ਤੇ ਸਾਡੇ ਪਿੰਡ 'ਚ ਆ ਕੇ ਪਤਾ ਨਹੀਂ ਕਿਉਂ ਅਸੀਂ ਪਾਰਟੀਆਂ ਦਖਲਅੰਦਾਜ਼ੀ ਕਰਦੀਆਂ।
ਹੂੰ।
ਹਾਂ, ਜਿਹੜੇ ਬੰਦੇ ਦੀ ਆਈਡੀ ਚੱਲਦੀ ਸੀ, ਆਈਡੀ ਚੱਲਦੀ ਰਹਿੰਦੀ ਤੇ ਕੰਮ ਚੱਲਦਾ ਰਹਿੰਦਾ।
ਇਹ ਸਿਆਸੀ ਦਖਲ ਕਰ। ਹਾਂ, ਜਿਵੇਂ ਅੱਗੇ ਵੀ ਆਈਡੀਆਂ ਚੱਲੀਆਂ ਸੀ, ਅੱਗੇ ਵੀ ਚੱਲੀ ਜਾਂਦੀ, ਅੱਗੇ ਬੜਾ ਵਧੀਆ ਕੰਮ ਚੱਲਦਾ ਸੀ ਨਰੇਗਾ ਦਾ, ਕੋਈ ਦਿੱਕਤ ਨਹੀਂ ਸੀ। ਤੇ ਆਹ ਹੁਣ ਆ ਕੇ ਦਿੱਕਤ ਪਈ। ਜਦੋਂ ਦੀ ਪੰਚਾਇਤ ਬਣੀ ਆ ਉਦੋਂ ਦੀ ਹੀ ਸਾਡੇ ਨਰੇਗਾ ਦਾ ਕੰਮ ਬੰਦ ਆ। ਤੇ ਹੁਣ ਜੇ ਅਸੀਂ ਉੱਤਾ ਕਰਕੇ ਲੈ ਕੇ ਵੀ ਆਂਦਾ ਵੀ ਦੂਜੇ ਪਿੰਡਾਂ 'ਚ ਚੱਲਦਾ, ਤੇ ਹੁਣ ਆਈਡੀਆਂ ਦਾ ਸਿਆਪਾ ਪੈ ਗਿਆ,
ਨਹੀਂ, ਨਵੀਂ ਪੰਚਾਇਤ ਵੇਲੇ ਕੰਮ ਚੱਲਿਆ ਹੀ ਨਹੀਂ।
ਜਮਾ ਹੀ ਨਹੀਂ।
ਆ ਪਹਿਲੀ ਵਾਰੀ ਚੱਲਿਆ ਤੇ ਆਈਡੀ ਤੇ ਇਹ ਆਈਡੀ ਬੰਦ ਹੋ ਗਈ ਹੁਣ।
ਹਾਂ, ਪਹਿਲੀ ਵਾਰ ਆਇਆ ਸੀ। ਆਹੋ, ਹਾਂ, ਉਹੀ ਹੁਣ ਬੰਦ ਹੋਣ ਵਾਲੀ ਗੱਲ। ਹੁਣ ਅਸੀਂ ਸਰਕਾਰ ਅੱਗੇ ਜਾ ਕੇ ਜੇ ਉਡੀਕਦੇ ਹਾਂ, ਜੇ ਦਸ ਵਜੇ ਤੱਕ ਸਾਡੇ ਸਾਢੇ ਦਸ ਤੱਕ ਹਾਜ਼ਰੀ ਲੱਗ ਗਈ ਠੀਕ ਹੈ, ਨਹੀਂ ਤਾਂ ਅਸੀਂ ਦਫ਼ਤਰ ਵੱਲ ਤਿਆਰੀ ਕਰਾਂਗੇ।
ਠੀਕ ਹੈ।
ਅਸੀਂ ਕੋਈ ਵੀ ਬੰਦਾ ਪਾਸੇ ਨਹੀਂ ਜਾਵਾਂਗੇ, ਬਣੀ ਤਾਂ ਨਹੀਂ ਜਿੰਨੀ ਹਾਜ਼ਰੀ ਆ ਸਾਰੀ ਅਸੀਂ ਦਫ਼ਤਰ ਜਾ ਕੇ ਘੇਰਾ ਪਾਵਾਂਗੇ, ਵੀਡੀਓ ਨੂੰ ਆਖਾਂਗੇ ਵੀ ਸਾਡੀ ਹਾਜ਼ਰੀ ਕਿਉਂ ਕੱਟੀ ਗਈ।
ਪਝੱਤਰ ਤੋਂ ਅੱਸੀ ਬੰਦੇ ਕੰਮ ਕਰ ਰਹੇ ਜੀ, ਹਨਾ?
ਅੱਸੀ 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 ਨੱਬੇ ਬੰਦੇ ਹੈਗੇ ਆ ਜਿਹੜੀ ਹਾਜ਼ਰੀ ਚੱਲੀ ਜਾਂਦੀ।
ਧੰਨਵਾਦ ਜੀ।